ਇਹਦਾ ਮਤਲਬ ਕੀ ਮੀਡੀਆ ਦਾ ਬੋਲਣ ਦਾ?
ਇਹੋ ਜਿਹੇ ਬੁਲਾਰੇ ਲਾਏ ਤੁਸੀਂ।
ਇਹੋ ਜਿਹੇ ਬੁਲਾਰੇ ਲਾਏ ਨੇ।
ਅੱਜ ਵੇਖੋ, ਅੱਜ ਇਹੋ ਜਿਹੇ ਗੱਲਾਂ ਦੇ ਆਪਾਂ ਇੰਨੇ ਤੋਂ ਵੋਟਾਂ ਕਿਵੇਂ ਲਵਾਂਗੇ ਆਪਾਂ?
ਵੋਟਾਂ ਲੈਣੀਆਂ ਨੇ।
ਆਪਾਂ ਵੋਟਾਂ ਕਿਵੇਂ ਲੈਣੀਆਂ ਵਾ?
ਬੋਲੀ ਦਾ ਕਿੱਦਾਂ ਬਦਮਾਸ਼ੀ
ਵੋਟਾਂ ਕਿਵੇਂ ਲਵਾਂਗੇ?
ਇੱਕ ਮਿੰਟ, ਬਦਮਾਸ਼ੀ ਵਿਖਾਉਣੀ ਆ ਇਹਨਾਂ ਨੂੰ ਬੁਲਾਰੇ ਲਾ ਕੇ।
ਅੱਜ ਬਾਈ ਜੀ ਕੁੜੀਆਂ ਵਾਲੀ ਵੀਡੀਓ ਜਿਹੜੀ ਇਹਦੀ ਚਲਾਈ, ਇਹਨੂੰ ਬੋਲਣ ਦੀ ਥੋੜੀ ਜਿਹੀ ਅਕਲ ਸਿਖਾਓ। ਅੱਗੇ ਵੀ ਤੁਹਾਡੇ ਤੱਕ ਪਹੁੰਚ ਕੀਤੀ ਸੀ, ਜਵੰਦੇ ਨੂੰ ਇਹ ਗੱਲ ਸਾਰੀ ਦੱਸੀ ਆ। ਪੈਸੇ ਲੈ ਕੇ ਗਏ ਨੇ, ਹੱਥੀਂ ਫੜਾਏ ਆ। ਇਹ ਪੈਸੇ ਲੈ ਕੇ ਵਿੱਚ ਬੋਲਣ ਤੇ ਆ ਸਾਡੇ ਨਹੀਂ ਨਹੀਂ ਇੰਨੀ ਐਮਪੀ ਵੇਲੇ ਅਸੀਂ ਖਬਰ ਲਾਈ ਤੁਹਾਡੀ, ਇੰਨਾ ਸਾਥ ਦਿੱਤਾ। ਆਹ ਸਬੂਤ ਦੇ ਤੁਸੀਂ।
ਨਹੀਂ ਯਾਰ, ਇਹਨਾਂ ਦੀ ਚੁੱਕੋ ਯਾਰ।
ਬਾਬਾ ਜੀ, ਪੱਤਰਕਾਰ ਦਾ ਨਿੱਜੀ ਸਵਾਲ ਨਹੀਂ ਹੁੰਦਾ, ਇਹ ਜਨਤਾ ਦੇ ਸਵਾਲ ਨੇ। ਪੱਤਰਕਾਰ ਦਾ ਨਿੱਜੀ ਸਵਾਲ ਥੋੜੀ ਆ ਭਾਜੀ, ਇਹ ਜਨਤਾ ਦਾ ਸਵਾਲ ਆ। ਖਬਰ ਨਾ ਚਲਾਇਓ ਯਾਰ। ਬਾਪੂ ਜੀ, ਜਨਤਾ ਦੇ ਸਵਾਲ ਆ, ਪੱਤਰਕਾਰ ਦਾ ਨਿੱਜੀ ਸਵਾਲ ਥੋੜੀ ਆ। ਬਾਬਾ ਜੀ, ਜਨਤਾ ਦੇ ਸਵਾਲ ਆ, ਇਹ ਪੱਤਰਕਾਰ ਦਾ ਨਿੱਜੀ ਸਵਾਲ ਥੋੜੀ ਆ ਕੋਈ। ਇਹ ਪੱਤਰਕਾਰਾਂ ਦੇ ਸਵਾਲ ਆ।
ਨਿੱਜੀ ਸਵਾਲ ਕਰਨ ਵਾਲਾ ਇਹ ਧਮਕੀ ਆ ਕੋਈ, ਬਦਮਾਸ਼ੀ ਆ ਕੋਈ ਤੇਰੀ?
ਬਾਪੂ ਨਾਲ ਨਿਕਲਣਾ ਤਾਂ ਚੁੱਪ।
ਉਹ ਵੀਰ, ਇਹ ਲੋਕਾਂ ਦੇ ਸਵਾਲ ਆ ਵੀਰ।
ਉਹ ਲੋਕਾਂ ਨੇ ਸੇਵਾ ਕੀਤੀ ਆ, ਤੂੰ ਆਪਣੇ ਘਰੋਂ ਬੰਨੇ ਨੇ ਹੈਂ? ਤੂੰ ਆਪਣੇ ਘਰੋਂ ਬੰਨੇ ਨੇ
ਭਾਜੀ, ਉਹ ਕਹਿੰਦਾ ਪੈਸੇ ਲੈ ਕੇ ਅਸੀਂ ਨਹੀਂ ਲਾਉਣੀਆਂ, ਤੁਸੀਂ ਲਵਾ ਲਓ ਜਿਹਦੇ ਕੋਲ ਲਵਾਉਣੀਆਂ।
ਆਹ ਤੁਹਾਡੇ ਬੰਦੇ ਨੇ ਕਿਹਾ, ਇਹਨੇ ਮੀਡੀਆ ਨੂੰ ਗੱਲ ਕਿਹਾ।
ਮੈਂ ਜਾ ਕੇ ਚਲਾਉਂਗਾ, ਤੁਸੀਂ
ਭਾਜੀ, ਤੁਸੀਂ ਬਾਹਰ ਦਾ ਮੀਡੀਆ ਲੈ ਆਓ, ਤਰਨ ਤਾਰਨ ਦੀ
ਜੌਲ ਸਾਹਿਬ, ਜੌਲ ਸਾਹਿਬ, ਮੇਰੀ ਬੇਨਤੀ ਸੁਣੋ। ਤੁਸੀਂ ਸਾਡੇ ਭਰਾ ਹੋ।
ਉਹ ਭਾਜੀ, ਮੰਨਿਆ ਤੁਹਾਡੀ ਗੱਲ।
ਨਹੀਂ ਯਾਰ, ਖਬਰ ਚਲਾਉਣੀ ਨਹੀਂ ਯਾਰ।
ਹੋਈ ਨਾ, ਮੈਂ ਤੁਹਾਡੇ ਧਿਆਨ ਚ ਲਿਆਦਾ, ਮੈਂ ਅੱਗੇ 10 ਵਾਰਾਂ ਜਵੰਦੇ ਨੂੰ ਤੁਹਾਡੇ ਨੂੰ ਸਮਝਾ ਚੁੱਕਾ, ਇਹ ਬੰਦੇ ਇੱਧਰ ਲੱਗਣ ਦੇ ਮਾਝੇ ਚ ਕਾਬਲ ਨਹੀਂ ਹੈਗੇ। ਜਿਹੜੇ ਬੰਦੇ ਨੂੰ ਬੋਲਣ ਦੀ ਮੈਂ ਤੁਹਾਡੇ ਬੱਚਿਆਂ ਵਰਗਾ ਵਾਂ, ਤੁਸੀਂ ਮੈਂ
ਉਹਨਾਂ ਨੂੰ ਰੋਕੋ ਮਾੜਾ ਜਿਹਾ, ਉਹ ਮਾੜਾ ਰੋਕੋ ਉਹਨਾਂ ਨੂੰ, ਬੋਲੇ ਸੋਹਣੇ।
ਬਾਬਾ ਜੀ, ਇਦਾਂ ਨਹੀਂ ਇਲੈਕਸ਼ਨ ਲੜੀ ਜਾਣੀ।
ਬਦਮਾਸ਼ੀ ਨਾਲ ਵੋਟਾਂ ਥੋੜੀ ਮਿਲਦੀਆਂ ਨੇ।
ਉਹਨੂੰ ਇੰਨਾ ਸਮਝ ਨਹੀਂ ਆਇਆ। ਇੱਕ ਮਿੰਟ।
ਬਾਬਾ ਜੀ, ਜਨਤਾ ਦੇ ਸਵਾਲ ਆ, ਇਹ ਜਨਤਾ ਦੇ ਸਵਾਲ ਆ। ਆਈ
ਕੋਈ ਆਪਣੇ ਕੋਲੋਂ ਨਹੀਂ ਕੋਈ, ਜੇ ਅਸੀਂ ਨਿੱਜੀ ਸਵਾਲ ਕਰਾਂਗੇ।
ਤੁਸੀਂ ਬਿਲਕੁਲ ਇਦਾਂ ਦਾ ਆਪਣੇ ਆਪ ਨੂੰ
ਨਹੀਂ ਭਾਜੀ, ਅਸੀਂ ਨਹੀਂ ਲਾਉਣੀਆਂ ਸਾਡੀ।
ਬਾਬਾ ਜੀ, ਹੱਥ ਜੋੜੇ ਆ, ਹੱਥ ਜੋੜੇ ਸਾਡੇ। ਅੱਜ ਤੋਂ ਬਾਅਦ ਕੋਈ ਕਵਰੇਜ ਨਹੀਂ ਇਹਨਾਂ ਦੀ ਪਾਰਟੀ ਦੀ। ਅੱਜ ਤੋਂ ਬਾਅਦ ਇਹਨਾਂ ਦੀ ਪਾਰਟੀ ਦੀ ਕਵਰੇਜ ਨਹੀਂ ਹੋਊਗੀ।
ਉਹ ਨਹੀਂ ਲਾਉਣੀ।
ਨਹੀਂ, ਅੱਜ ਤੋਂ ਬਾਅਦ ਕਵਰੇਜ ਨਹੀਂ ਹੋਏਗੀ ਇਹਨਾਂ ਦੀ ਪਾਰਟੀ ਦੀ, ਜਿੱਤਣ ਆਪੇ ਕੋਈ ਗੱਲ ਨਹੀਂ।
ਉਹ ਕੋਈ ਨਹੀਂ ਯਾਰ।
ਬਾਬਾ ਜੀ, ਮੁੱਖ ਬੁਲਾਰਾ ਹੀ ਜਿਤਾਏਗਾ ਹੁਣ। ਨਾ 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 ਨਾ।
ਮੇਰੀ ਕੁਛ ਨਹੀਂ, ਉਹ ਆਪਣਾ ਭਾਈ ਆਪਣਾ।